ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਬਲਕਾਰ ਸਿੰਘ ਉਹਨਾਂ ਕੋਲ ਆਏ ਹਾਂ ਆਪਾਂ। ਤੇ ਆਹ ਸਾਰੇ ਸਾਹਮਣੇ ਤੁਸੀਂ ਪਸ਼ੂ ਵੇਖ ਸਕਦੇ ਜੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਠੰਡ ਬਹੁਤ ਹੋਈ ਹੈ।
ਠੰਡ ਤੇ ਤੁਹਾਨੂੰ ਪਤਾ ਹੁਣ ਠੰਡ ਦੇ ਦਿਨ ਆ, ਠੰਡ ਵੀ ਹੋਣੀ ਹੁੰਦੀ, ਗਰਮੀ ਵੀ ਹੋਣੀ ਹੁੰਦੀ ਆ।
ਹਾਂਜੀ ਹਾਂਜੀ, ਕੁਦਰਤ ਦੇ ਰੰਗ ਨੇ ਸਤਿਗੁਰੂ ਸੱਚੇ ਪਾਤਸ਼ਾਹ ਦੇ, ਸਾਰੇ ਹੀ ਸਮੇਂ ਚੰਗੇ ਨੇ ਨਾ।
ਇਹ ਸਮੇਂ। ਹਾਂਜੀ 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 ਹਾਂਜੀ
ਇਸ ਕਰਕੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਨੂੰ ਚਾਹਣ ਵਾਲੇ ਜਿੰਨੇ ਕੁ ਵੀਰ ਸਾਡੇ ਨਾਲ ਜੁੜੇ ਆ, ਸਾਰਿਆਂ ਨੂੰ ਫਤਿਹ ਬੁਲਾਉਣਾ।
ਹਾਂਜੀ ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਵਾਂ ਕਿ ਜਿੰਨੇ ਵੀ ਮੇਰੇ ਵੀਰ ਇੱਥੇ ਇੰਡੀਆ 'ਚ ਰਹਿਣ ਵਾਲੇ ਨੇ, ਪੰਜਾਬ ਦੇ ਵਾਸੀ ਨੇ ਤੇ ਪੰਜਾਬ ਤੋਂ ਜਿਹੜੇ ਬਾਹਰ ਵੀ ਕੰਟਰੀਆਂ 'ਚ ਗਏ ਨੇ, ਆਸ ਕਰਦਾ ਸਾਰੇ ਖੁਸ਼ ਹੋਵੋਗੇ।
ਹਾਂਜੀ ਹਾਂਜੀ ਹਾਂਜੀ
ਨਵਾਂ ਸਾਲ ਦੀ ਸਾਰਿਆਂ ਨੂੰ ਮੁਬਾਰਕ ਆ। ਸਾਰਿਆਂ ਨੂੰ ਸਤਿਗੁਰੂ ਪਾਤਸ਼ਾਹ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਭਾਵੇਂ ਵੈਸੇ ਤੇ ਸਾਡੇ ਆਪਾਂ ਮਰਜ਼ਾਦਾ ਤੇ ਕਹੀਏ ਤੇ ਸਾਡਾ ਨਵਾਂ ਸਾਲ ਜਿਹੜਾ ਵਾ ਉਹ ਜਦੋਂ ਦਾਣਾ ਫੱਕਾ ਹੁੰਦਾ ਵਾ ਨਾ, ਉਦੋਂ ਹੀ ਚੜ੍ਹਦਾ ਵਾ।
ਹਾਂਜੀ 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 ਹਾਂਜੀ
ਰਹਿਤ ਮਰਜ਼ਾਦਾ ਨੂੰ ਜਾਈਏ ਤੇ ਨਵਾਂ ਸਾਲ ਸਾਡਾ ਉਦੋਂ ਹੁੰਦਾ ਵਾ।
ਹਾਂਜੀ ਹਾਂਜੀ
ਤੇ ਇਸ ਕਰਕੇ ਇਹ ਵੀ ਚਲੋ ਇਸ ਨਵੇਂ ਸਾਲ ਦੀਆਂ ਮੁਬਾਰਕਾਂ ਨੇ, ਸਤਿਗੁਰੂ ਸੱਚੇ ਪਾਤਸ਼ਾਹ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖੇ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਪਿਛਲੇ ਸਾਲ ਦੇ ਵਿੱਚ ਕਿਉਂਕਿ ਅਸੀਂ ਸੰਸਾਰੀ ਜੀਵ ਆ, ਕੰਮ ਕਰਦੇ ਆ, ਬੋਲਦੇ ਆ, ਚਾਲਦੇ ਆ, ਕਈ ਵਾਰੀ ਅਨੇਕ ਹੀ ਗਲਤੀਆਂ ਆਪਾਂ ਕਰ ਜਾਂਦੇ ਆ।
ਹਾਂਜੀ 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 ਹਾਂਜੀ
ਮੇਰੇ ਕੋਲੋਂ ਕਿਸੇ ਗਾਹਕ ਦਾ, ਕਿਸੇ ਹੋਰ ਵੀਰ ਦਾ ਦਿਲ ਦੁਖਿਆ ਏ ਤੇ ਮੈਂ ਉਹਨਾਂ ਕੋਲ ਖਿਮਾ ਚਾਹੁੰਦਾ, ਮਾਫੀ ਚਾਹੁੰਦਾ ਵਾਂ। ਵੀ ਪਸ਼ੂ ਵੇਖੋ ਪਿੱਛੋਂ ਆਉਂਦੇ ਨੇ ਹਨਾ, ਤੇ 100 ਦੇ ਵਿੱਚੋਂ ਇੱਕ ਕਈ ਵਾਰੀ 19 ਇੱਕੀ ਹੋ ਵੀ ਜਾਂਦੀ ਹੈ, ਪਰ ਆਪਾਂ ਕੰਪਰੋਮਾਈਜ਼ ਕਰਨੀ ਇੱਕ ਦੂਜੇ ਨਾਲ।
ਹਾਂਜੀ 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 ਹਾਂਜੀ। ਠੀਕ ਹੈ,
ਕਿਸੇ ਵੇਲੇ ਕਿਸੇ ਦਾ ਕੋਈ ਦਿਲ ਦੁਖਿਆ ਹੈ ਤਾਂ ਮੈਂ ਮਾਫੀ ਚਾਹੁੰਦਾ ਵਾਂ।
ਠੀਕ ਹੈ ਜੀ।
ਹਾਂਜੀ,
ਚਲੋ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਬੱਦੋਵਾਲ ਕਲਾਂ ਆ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9815740671 ਹੈ ਜੀ।
ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਆਪਣਾ ਹਨਾ, ਗੈਸ ਵਾਲੀ ਏਜੰਸੀ ਲਾਗੇ।
ਹਾਂ, ਇੱਥੇ ਨਾ ਫਤਿਹਗੜ੍ਹ ਚੂੜੀਆਂ ਤੋਂ ਜੇ ਆਉਣਾ ਹੋਏ ਤੇ ਥਾਣੇ ਦੇ ਬੈਕ ਸਾਈਡ ਲਿੰਕ ਰੋਡ ਨਿਕਲਣ ਡਿਆ ਤੇ ਗਾੜੀ ਗੈਸ ਗੋਦਾਮ, ਜਿਹਨੂੰ ਮਰਜ਼ੀ ਆਣ ਕੇ ਪੁੱਛ ਲਓ, ਉੱਥੋਂ ਮੇਰਾ ਨਾਂ ਲੈ ਲੈਣਾ, ਬਲਕਾਰ ਸਿੰਘ ਪੁੱਛ ਲੈਣਾ, ਬਲਕਾਰ, ਹਾਂਜੀ, ਬਲਕਾਰ ਵਪਾਰੀ ਪੁੱਛ ਲੈਣਾ, ਬਲਕਾਰ MC ਪੁੱਛ ਲੈਣਾ, ਬਲਕਾਰ ਆੜ੍ਹਤੀ ਪੁੱਛ ਲੈਣਾ, ਤਿੰਨਾਂ 'ਚ ਕੋਈ ਵੀ ਨਾਂ ਪੁੱਛ ਲੈਣਾ, ਹਾਂਜੀ, ਸਾਰੇ ਬਲਕਾਰ ਹੀ ਚੱਲਣੇ ਆ।
ਬਿਲਕੁਲ ਲਾਗੇ ਹੀ ਆ, ਉੱਥੋਂ ਘਰ ਵੀ ਦਿਖਦਾ ਹੀ ਆਪਣਾ। ਅੱਛਾ, ਸਾਰੇ ਬਲਕਾਰ ਹੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਚਲੋ ਫਿਰ ਸ਼ੁਰੂਆਤ ਗੱਬਨ ਤੇ ਕਰ ਲਈਏ ਆਪਾਂ।
ਹਾਂਜੀ ਹਾਂਜੀ, ਗੱਭਣ ਕਰ ਲਓ।
ਕਿੰਨਵਾਂ ਸੂਆ ਜੀ ਇਹਦਾ?
ਹਰਪ੍ਰੀਤ, ਪਹਿਲਾ ਸੂਆ ਵੱਛੀ ਨੇ ਸੂਣਾ ਆ।
ਅੱਛਾ,
ਆਰ ਬੜੇ ਵੱਛੀ ਦੇ ਚੰਗੇ ਆ, ਥਣ ਬਹੁਤ ਵਧੀਆ ਵੱਛੀ ਨੂੰ ਲੱਗਾ ਵਾ।
ਠੀਕ ਆ।
ਤੇ ਉੱਦਾਂ ਵੀ ਕੱਦ ਕਾਠ ਵੱਲੋਂ ਉਸ ਤਰ੍ਹਾਂ ਵੀ ਗੋਲ ਆ ਵੈੜ।
ਚੰਗੀ ਸਮ। ਹਾਂਜੀ ਹਾਂਜੀ
ਤੇ ਕੱਲ੍ਹ ਆਈ ਸਾਡੇ ਕੋਲ, ਤਰ੍ਹਾਂ ਦਿਲ ਨਹੀਂ ਆਣ ਕੇ ਲਾਇਆ।
ਤੇ ਇੱਕ ਸਾਡੇ ਕੋਲ ਐਰਕਾ ਪੱਠਿਆਂ ਦੀ ਬੜੀ ਘਾਟ ਆ, ਪੱਠੇ ਨਾ ਥੋੜ੍ਹੇ ਜਿਹੇ ਚੱਲੇ ਨਹੀਂ, ਤੁਰੇ ਨਹੀਂ ਗੇ।
ਠੀਕ ਹੈ। ਅੱਗੇ ਚਾਰ ਚੂਰ ਵੀ ਪਾਉਂਦੇ ਸੀ, ਉਹ ਵੀ ਨਹੀਂ
ਤੇ ਅੱਗੇ ਚਾਰ ਵੀ ਪਾਈ ਤਾਂ ਐਰਕਾ ਚਾਰ ਤੋਂ ਵੀ ਵਾਂਝੇ ਰਹਿ ਗਏ ਇਸ ਕਰਕੇ।
ਐਰਕੀ ਬਾਹਰ ਪਸ਼ੂ ਹੀ ਲੱਭਦੇ ਰਹੇ ਤੇ ਇੱਧਰ ਵੇਖਿਆ ਨਹੀਂ ਗਿਆ।
ਹਾਂਜੀ ਹਾਂਜੀ ਹਾਂਜੀ, ਤੇਜ਼ੀ ਬੜੀ ਰਹੀ ਆ ਤੇ ਮਾਲ ਬੜਾ ਵਿਕਦਾ ਰਿਹਾ ਵਾ, ਇਸ ਕਰਕੇ ਇਹ ਵੀ ਬਾਹਰ ਨਹੀਂ ਟਾਈਮ ਲੱਗਾ।
ਠੀਕ ਹੈ। ਠੀਕ ਹੈ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਹਰਪ੍ਰੀਤ ਮੈਂ ਆਸ ਕਰਦਾ ਵਾਂ ਪਹਿਲੇ ਸੂਏ 20 ਕਿਲੋ ਦੁੱਧ ਵੱਛੀ ਪਾਵੇਗੀ।
ਤੋਰੀਏ ਫਿਰ ਇਹਨੂੰ।
ਹਾਂਜੀ, ਤੋਰ ਕੇ ਹਰਪ੍ਰੀਤ ਵੈੜ ਆ ਚੌਗੀ ਆ, ਚੌਗੀ ਦੇ ਦੰਦ ਪੂਰੇ ਕਰਕੇ ਛਿੱਗੀ ਤੇ ਪੁੱਟਣੀ ਲੱਗੀ ਆ ਜੇ।
ਅੱਛਾ, ਠੀਕ ਹੈ ਜੀ।
ਚੌਗੀ ਵੀ ਗਿਣ ਸਕਦੇ ਆ, ਛਿੱਗੀ ਵੀ ਕੱਲ ਤਾਂ ਵੀ ਕੋਈ ਗੱਲ।
ਬਾਕੀ ਉਸ ਤਰ੍ਹਾਂ ਜਿਹੜੀ ਭਾਰੇ ਪੱਲੇ ਦੀ ਆ ਤੇ ਥਣ ਹੁਣ ਤੋਂ ਹੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ ਜਿਹੜਾ ਇਹਨੂੰ। ਆਹ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ। ਬਾਕੀ ਮੌਸਮ ਠੰਡਾ ਹੋਣ ਕਰਕੇ ਪਸ਼ੂ ਜਿਹੜੇ ਨਵਾਏ ਧੋਏ ਨਹੀਂ ਜਾਂਦੇ। ਬਾਕੀ ਜਿਹੜੇ ਵੀਰ ਪਰਖਾ ਲਏ ਉਹਨਾਂ ਦੇ ਇਸ ਤਰ੍ਹਾਂ ਜਿਹੜਾ ਵੇਖ ਲੈਣਾ ਵਾ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਆ ਵੀ ਦਲਾਲ ਦਾ ਹੀ ਫੋਨ ਆਉਣ ਡਿਆ, ਤੇ ਕਮਰਾ ਵੇਖ ਲਓ ਤੁਸੀਂ ਪੂਰਾ ਭਰਿਆ ਪਿਆ ਵਾ।
ਠੀਕ ਹੈ। ਪੂਰਾ ਭਰਿਆ ਵਾ। ਹਾਂਜੀ
ਤੇ ਸੱਜਣ ਮਿੱਤਰਾਂ ਜਿੰਨਾ ਕੋ ਡੰਗਰ ਲਿਆਈਦੇ ਆ ਉਹਨਾਂ ਦੇ ਫੋਨ ਆਉਣ ਡੇ, ਹੁਣ ਵੀ ਉਹਨਾਂ ਦੇ ਫੋਨ ਆਉਣ ਡਿਆ ਵਾ।
ਹਾਂਜੀ। ਠੀਕ ਹੈ।
ਇਸ ਕਰਕੇ ਅੱਜ ਮਾਲ ਜਿਹੜਾ ਵਾ ਫੜਾਉਣ ਦੀ ਕੋਸ਼ਿਸ਼ ਕਰਨੀ ਆ।
ਨਵੇਂ ਸਾਲ ਦੇ ਨਵੇਂ ਰੇਟ।
ਨਵੇਂ ਸਾਲ ਦੇ ਰੇਟ ਨਵੇਂ, ਨਾਲੇ ਪਤਾ ਗੱਲ ਕੀ ਹੈ, ਵੇਖੋ ਗਾਂਹ ਬੰਦਾ ਤੁਰੇਗਾ ਹਨਾ, ਇਹ ਬਿਆੜੇ ਦੇ ਵਿੱਚੋਂ ਸਾਨੂੰ ਕੋਈ ਥੋੜੇ ਬਚਣਗੇ, ਸਾਰਿਆਂ ਚੋਂ 2-3 ਹਜ਼ਾਰ ਬਚੇਗਾ ਤਾਂ ਵੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਅੱਛਾ
ਤੇ ਅੱਜ ਬੇਨਤੀ ਹੈ ਵੀ ਮਾਲ ਫੜਾਉਣ ਦੀ ਗੱਲ ਕਰਨੀ ਆ, ਰੇਟ ਜਾਇਜ਼ ਕਰਨੇ ਆ।
ਅੱਛਾ ਜੀ, ਰੇਟ ਜਾਇਜ਼ ਹੀ ਕਰਨੇ ਆ। ਤੇ ਇਹਦਾ ਕਿੰਨਾ ਕੁ ਕਰ ਦੇਣਾ ਜੀ?
ਮੁੱਲ ਵੇਖੋ ਹਰਪ੍ਰੀਤ ਦਾ ਭਾਵੇਂ ਵੱਛੀ ਦਾ 80 ਕਰਾ ਲਓ, 85 ਕਰਾ ਲਓ, ਜਰਸੀ ਨਾਲ ਵੈੜ ਕਰੋੜ ਆ, ਜਰਸੀ ਵੀ ਕਹੇ ਤਾਂ ਵੀ ਚੱਲਦੀ ਆ।
ਠੀਕ ਆ।
ਤੈਨੂੰ ਪਤਾ ਵਾ ਇਹਦਾ ਬਹੁਤ ਜ਼ਿਆਦਾ ਮੁੱਲ ਆ ਜਰਸੀਆਂ ਦਾ ਅੱਜ ਕੱਲ੍ਹ।
ਹਾਂਜੀ ਹਾਂਜੀ।
ਇਸ ਕਰਕੇ ਵੱਛੀ ਜਿਹੜੀ ਆ ਹਾਂ ਨਾ ਕਰਨੀ ਆ, ਛੋਟ ਛਾੜ ਚ ਹੋਏਗੀ।
ਅੱਛਾ ਅੱਛਾ।
65,000 ਦੀ ਵੱਛੀ ਦੇ ਦਾਂਗੇ।
65,000 ਦੀ।
ਹਾਂਜੀ ਹਾਂਜੀ, ਕੋਈ ਨਹੀਂ ਕਰ ਦਾਂਗੇ।
ਚਲੋ ਛੋਟ ਛਾਟ ਦੇ ਵਿੱਚੋਂ ਕਰੋਗੇ ਮੌਕੇ ਤੇ। ਤੇ ਆ ਇੱਕ ਸੂਈ ਆ ਗਈ ਜੀ।
ਹਰਪ੍ਰੀਤ ਵੈੜ ਸੂਈ ਆ ਇਹ, ਪਰ ਸਾਡੇ ਕੋਲ ਇਸ ਟਾਈਮ ਨਾ ਡੰਗਰ ਹੋਰ ਘਰ ਸੂਇਆ ਕੋਈ ਨਹੀਂ ਹੈਗਾ।
ਅੱਛਾ ਅੱਛਾ।
ਤੇ ਇਸ ਕਰਕੇ ਇਹ ਆ ਵੀ ਜੇ ਕੋਈ ਫੋਨ ਕਰੇਗਾ ਤਾਂ ਦੱਸਾਂਗੇ। ਉਸ ਤਰ੍ਹਾਂ ਹੀ ਚਾਹ ਪਾਣੀ ਇਹਦਾ ਛਕਣ ਦੇ, ਆਵਾਜਾਈ ਰਹਿੰਦੀ ਘਰ ਦੇ ਵਿੱਚ ਵਪਾਰ ਲੈਣ ਕਰਕੇ।
ਹਾਂਜੀ ਹਾਂਜੀ। ਅੱਛਾ।
ਤੇ ਇਸ ਕਰਕੇ ਇਹ ਆ ਵੀ ਅਜੇ ਵੱਛੀ ਜੇ ਕਹੇਗਾ ਪੁੱਛਾਂਗੇ, ਜੇ ਮੁੱਲ ਮੱਲੇ ਦਾ ਫੋਨ ਤੇ ਕਰ ਲਾਂਗੇ ਗੱਲ।
ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਇਹਦੇ ਥੱਲੇ 20 ਕਿਲੋ ਹੀ, ਤੇ ਥੋੜਾ ਜਿਹਾ ਨਾ ਹੁਣ ਪਸ਼ੂ ਠੰਡ ਕਰਕੇ ਡਾਊਨ ਹੋਏ ਆ, ਘਟਿਆ ਥੋੜਾ ਜਿਹਾ ਦੁੱਧ ਹੁਣ ਇਹਦਾ।
ਅੱਛਾ ਅੱਛਾ। ਠੀਕ ਹੈ।
ਹਾਂਜੀ ਹਾਂਜੀ, ਘਰੇ ਲਾਈ ਹੋਇਆ
ਤੇ ਇਹ ਘਰੇ ਹੀ ਲਾਈ ਆ ਜਿਹੜੀ ਹੱਲੇ ਕਹਿੰਦੇ ਕਿ ਆਵਾਜਾਈ ਫਿਰ ਵੀਰਾਂ ਦੀ ਲੱਗੀ ਰਹਿੰਦੀ ਆ। ਤੇ ਹੁਣ ਇੱਕ ਹੋਰ ਆਪਣੇ ਕੋਲ ਆ ਗਈ ਜਿਹੜੀ ਦੂਸਰੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਥਣ ਦੇਖ ਸਕਦੇ ਇਹਦੇ ਲਾਗੇ ਦਾ ਗੁਲਾਬੀ ਰੰਗ ਦਾ ਥਣ ਆ, ਸੋਹਣੇ ਜਿਹੜੇ ਲੱਗਦੇ।
ਵੇਖੋ ਤਾਂ
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਗਾਂ ਨੇ ਭਾਜੀ ਦੇਣਾ ਵਾ 25, 20 ਤੋਂ 25
ਅੱਛਾ
ਦੁੱਧ ਮੈਂ ਦਵਾਂਗਾ 20 ਪਲੱਸ ਕਰਕੇ।
ਅੱਛਾ।
ਪਰ ਉਹਨਾਂ ਘਰ ਵਾਲਿਆਂ ਕਿਹਾ ਵੀ ਅਸੀਂ 25 ਲੀਟਰ ਦੁੱਧ ਚੋਇਆ ਵਾ, ਤੇ ਏਡੀ ਵੱਡੀ ਗਾਂ ਨੂੰ 25 ਲੀਟਰ ਕੋਈ ਬੜਾ ਜ਼ਿਆਦਾ ਦੁੱਧ ਨਹੀਂ, ਮੈਂ ਤਾਂ ਕਹਿੰਦਾ 30 ਦਵੇ, ਪਰ ਬਹੁਤੀ ਆਪਾਂ ਜ਼ਿਆਦਾ ਕਹਿ ਦਾਂਗੇ ਨੇ ਫਿਰ ਮੁੜ ਕੇ ਫੋਨ ਆਉਂਦੇ ਨੇ ਵੀ 2 ਕਿਲੋ ਘੱਟ ਰਹਿ ਗਿਆ, ਉਹਦਾ ਫਾਇਦਾ ਜੋ ਫੋਨ ਆਵੇ ਵੀ 2 ਕਿਲੋ 4 ਕਿਲੋ ਵੱਧ ਗਿਆ ਫਿਰ ਉਹਦਾ ਮਜ਼ਾ ਰਹਿੰਦਾ ਵਾ।
ਠੀਕ ਹੈ। ਅੱਛਾ ਅੱਛਾ। ਠੀਕ ਹੈ।
ਹਾਂਜੀ, ਕਹਿਣ ਨੂੰ ਆਪਾਂ 30 ਵੀ ਕਹਿ ਦਈਏ, ਪਰ ਮੈਂ 20 ਤੋਂ ਬਾਹਰ ਗਰੰਟੀ ਦਿੰਦਾ ਵਾ, 25 ਲੀਟਰ ਦੁੱਧ ਗਾਂ ਪਾ
ਲਿਆਓ ਫਿਰ ਤੋਰ ਦਈਏ ਇਹਨੂੰ ਵੀ।
ਇਹ ਵੀ ਬਹੁਤਾ ਟਾਈਮ ਨਹੀਂ ਖੜਦੀ, ਛੇਤੀ ਸੂ ਪੈਣਾ।
ਆਹ ਦਿਨ 4-5 ਲੈ ਜਾਏਗੀ। ਗਾਂ ਬੜੇ ਵੱਡੇ ਪੱਲੇ ਦੀ ਹੈ।
ਪੂਰੇ ਭਾਰੇ ਪੱਲੇ ਦੀ ਗਾਂ ਵਾ ਜਿਹੜੀ। ਬਾਕੀ ਕੱਲੀ ਕੱਲੀ ਗਾਂ ਤੁਹਾਨੂੰ ਚੰਗੀ ਤਰ੍ਹਾਂ ਬਾਹਰ ਕੱਢ ਕੇ ਦਿਖਾਵਾਂਗੇ। ਮੌਸਮ ਹੁਣ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਕਿੱਦਾਂ ਦਾ ਚੱਲਣ ਦਿਆ ਵਾ। ਬਾਕੀ ਚੰਗੀ ਤਿਆਰ ਹੋਣਾ ਵਾ ਇਹਨੇ, ਕੰਪੈਕਟ ਜਿਹਾ ਹਵਾਨਾ ਜਿਹੜਾ ਇਹਨੇ ਬਣਾਉਣਾ ਵਾ। ਤੇ ਕੀ ਰੱਖੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਹਰਪ੍ਰੀਤ ਵੱਛੀ ਚਾਰੂ ਬੜੀ ਆ।
ਅੱਛਾ ਜੀ।
ਮੁੱਲ ਵੇਖੋ ਕਰ ਦੂੰ ਭਾਵੇਂ 70 ਕਰਾ ਲਓ, 75 ਕਰਾ ਲਓ। ਤੈਨੂੰ ਪਹਿਲਾਂ ਹੀ ਦੱਸਿਆ ਵੀ ਵੈੜ ਜਿਹੜੀਆਂ ਦੇਣੀਆਂ ਨੇ ਵੈੜਾਂ ਅੱਜ ਜੈਸ ਨੋ ਕਰਦੀ ਏ।
ਇਹਦਾ ਵੀ ਯੈਸ ਨੋ ਹੀ ਕਰੀਏ ਇਹਦਾ ਵੀ ਅੱਜ।
57,000 ਦੀ ਗਾਂ ਦੇ ਦਾਂਗੇ, ਦੇ ਦਿਆਂਗੇ, ਹੋ ਜਾਏਗਾ, ਕੋਈ ਗੱਲ ਨਹੀਂ।
57,000 ਦੀ, ਮੌਕੇ ਤੇ ਮਾਨਤਾਨ ਹੋਰ ਕਰ ਦਾਂ। ਹੁਣ ਇੱਕ ਆ ਵੀ ਵੈੜ ਹੈ, ਕਾਫੀ ਤਗੜੀ ਜੇ ਨਾ ਕੱਦ ਕਾਠ ਪੱਖੋਂ ਜੇ ਵੇਖੀਏ
ਬੜੀ ਵੱਡੀ ਵੱਛੀ ਹੈ, ਕੱਦ ਕਾਠ ਵੇਖੋ ਵੈੜ ਦਾ।
ਤੇ। ਬਾਕੀ ਇਹ ਕਿ ਜਦੋਂ ਇਹੋ ਜਿਹੀਆਂ ਵੈੜਾਂ ਤਿਆਰ ਕਰੀਦੀਆਂ ਵਾ ਚੰਗੇ ਕੱਦ ਕਾਠ ਵਾਲੀਆਂ, ਖਰਚਾ ਵੀ ਜਿਹੜਾ ਉਦੋਂ ਆ ਜਾਂਦਾ।
ਵੇਖੋ ਏਡੀ ਵੱਛੀ ਤਿਆਰ ਕਰਨ ਲੱਗਿਆ 90,000 ਰੁਪਈਆ ਲੱਗ ਜਾਂਦਾ ਵਾ, ਏਡੀ ਵੈੜ ਤਿਆਰ ਕਰੀਏ ਤੇ।
ਹਾਂਜੀ ਹਾਂਜੀ।
ਝੂਠ ਮਾਰਨ ਹੁਣ ਕਹੀਏ ਵੀ ਆਪਣਾ ਪਹਿਲਾ ਸੂਆ ਚੱਲ ਜਾਏਗੀ, ਹਨਾ, ਝੂਠ ਮਾਰ ਕੇ ਡੰਗਰ ਨਹੀਂ ਦੇਣਾ, ਜੋ ਕੁਝ ਹੈਗਾ ਸੱਚ ਹੀ ਬੋਲਣਾ ਚਾਹੀਦਾ।
ਅੱਛਾ, ਠੀਕ ਹੈ। ਕਿੰਨਵਾਂ ਸੂਆ ਇਹਦਾ?
ਸੂਆ ਦੂਜਾ ਸੂਣਾ ਵੈੜ ਨੇ।
ਦੂਸਰਾ ਸੂਆ ਹੈ।
ਹਾਂਜੀ ਹਾਂਜੀ।
ਬਾਕੀ ਥਣ ਦੇ ਕਰੀ ਤੁਹਾਨੂੰ ਲਾ ਕੇ ਤੇ
ਥਣ ਬੜੇ ਲੱਗੀ ਕੱਢਣ ਵਧੀਆ।
ਥਣ ਦੇਖ ਸਕਦੇ ਜੇ, ਪਿਛਲਾ ਥਣ ਵੀ ਪ੍ਰੋਪਰ ਹੱਥ ਚ ਆਉਣ ਵਾਲੇ ਤੇ ਅਗਲੇ ਥਣਾਂ ਤੇ ਸਾਈਜ਼ ਤੇ ਜਿਹੜਾ ਵਾ
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਬਹੁਤ ਵਧੀਆ ਥਾਣੇ ਵੀ ਇਹਦੇ ਦੁੱਧ ਨੇ ਗਾੜਲੇ ਥਣਾਂ 'ਚ ਜ਼ਿਆਦਾ ਪਾਇਆ ਵਾ, ਉਹਦੇ ਕਰਕੇ ਜ਼ਿਆਦਾ ਭਾਰਾ ਗਾੜਲਾ ਲੱਗਦਾ।
ਦੁੱਧ ਜਿਹੜਾ ਅਗਲੇ ਥਣਾਂ 'ਚ ਜ਼ਿਆਦਾ ਕਹਿੰਦੇ ਕਿ ਪਾਇਆ ਵਾ ਉਤਰਾ, ਪਰ ਪਿਛਲਾ ਥਣ ਵੀ ਪ੍ਰੋਪਰ ਹੱਥ ਚ ਆਉਣ ਵਾਲਾ ਵਾ। ਤੇ ਚਲੋ ਤੋਰ ਦੋ ਫੇਰ ਵੀਰ ਜੀ, ਉਹਨਾਂ ਦੇ ਕੱਦ ਤੇ ਜਿੱਡੀ ਆਉਂਦੀ ਪੂਰੀ ਬਾਹਰ, ਚੰਗੀ ਤਰ੍ਹਾਂ ਬਾਹਰ ਕੱਢ ਕੇ ਤੁਹਾਨੂੰ ਦਿਖਾਵਾਂਗੇ।
ਬਹੁਤ ਚੰਗੀ ਵੱਛੀ ਆ। ਦੇਖੋ ਮੇਰੇ ਜਿੱਡੀ ਏ ਕੱਦ ਵੇਖੋ।
ਅਜੇ ਗੱਭਣ ਆ, ਟਾਈਮ ਖੜਦੀ ਆ ਥੋੜਾ ਜਿਹਾ। ਪੂਰੀ ਵੱਡੀ ਹਾਈਟ ਦੀ ਆ ਜਿਹੜੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੇਖੋ ਵੱਛੀ ਨੂੰ ਵੀ ਉਹ ਬਾਹਰ ਇਹਨੂੰ ਵੀ ਪਾਉਣਾ ਚਾਹੀਦਾ। ਵੱਡੀ ਵੈੜ ਹੈ ਯਾਰ, ਵੇਖੋ ਕਿੱਡਾ ਕਿੱਡਾ ਕੱਦ ਕਾਠ ਹੈ ਵੈੜ ਦਾ।
ਪੂਰੇ ਵੱਡੇ ਕੱਦ ਵਾਲੀ ਆ ਹਨਾ। ਤੇ ਆ ਬਿੱਲੀਆਂ ਵੀ ਰੱਖ ਲਈਆਂ ਜੀ ਵੀਰ ਜੀ ਫਿਰ?
ਬਿੱਲੀ ਯਾਰ ਆਪ ਲਿਆਂਦੀ ਛੋਟੀ ਜੀ, ਗਿੱਝ ਗਈ ਆ ਤੇ ਬੜੀ ਚੰਗੀ ਆ।
ਅੱਛਾ, ਆਪ ਲਿਆਂਦੀ। ਠੀਕ ਹੈ,
ਇਹ ਆ ਵੀ ਇਹ ਨਹੀਂ ਵੀ ਭੱਜੀ ਫਿਰਦੀ ਇੱਧਰ ਉੱਧਰ, ਗਿੱਝ ਗਈ ਬੜੀ ਵਧੀਆ।
ਠੀਕ ਠੀਕ ਹੈ।
ਚੂਹੇ ਬੜੇ ਖਰਾਬ ਕਰਦੇ ਹਨ।
ਅੱਛਾ, ਇਸ ਤਰ੍ਹਾਂ ਫਿਰ ਨਾਲੇ ਦੁੱਧ ਪੀ ਲੈਂਦੀ ਹੋਣੀ ਇਹਦੇ।
ਹਾਂਜੀ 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 ਹਾਂਜੀ। ਦੁੱਧ ਪੀ ਲੈਂਦੀ ਨਾਲ ਖੁਸ਼ ਰਹਿੰਦੀ ਆ।
ਠੀਕ ਹੈ ਜੀ। ਤੇ ਇਹਦਾ ਕੀ ਰੱਖਣਾ ਜੇ ਮੁੱਲ ਫਿਰ?
ਮੁੱਲ ਮੈਂ ਤਾਂ ਨਾ ਵਾ 75000 ਕਰੀਏ ਵੈੜ ਦਾ।
ਹੁਣੇ ਤੁਸੀਂ ਕਹਿੰਦੇ ਜੈਸ ਨੋ ਕਰਨੇ ਆ।
ਦੇ ਦਈਏ ਫਿਰ?
ਦਈਏ, ਜੈਸ ਨੋ ਵਾਲੀ ਗੱਲ ਕਰੀਏ ਤੁਸੀਂ ਤੇ ਫਿਰ।
ਚੱਲ ਫਿਰ 60,000 ਦੀ ਵੈੜ ਦੇ ਦਾਂਗੇ।
ਅੱਛਾ, 60,000 ਦੀ।
ਦੇ ਦਿਆਂਗੇ।
ਠੀਕ ਹੈ ਜੀ।
ਵੇਖ ਵੈੜ ਵੇਖ।
ਪੂਰੀ ਘੋੜੀਆਂ ਵਰਗੀ ਹਾਈਟ ਹੈ ਜਿਹੜੀ ਇਹਦੀ। ਬਾਕੀ ਇਹ ਕਿ ਪਸ਼ੂ ਕੋਈ ਵੀਰ ਇੱਥੇ ਆ ਕੇ ਇੱਕ ਵਾਰੀ ਵੇਖੇ।
ਮੈਂ ਕਿਹਾ ਇੱਥੇ ਵੀ ਆਣੇ, ਫੋਨ ਵੀ ਲਾਏ, ਵੱਛੀਆਂ ਦੇ ਦੇਣੀਆਂ ਨੇ।
ਅੱਛਾ, ਫੋਨ ਲਾਵੇ ਇੱਕ ਵਾਰੀ।
ਹਾਂ, ਝੱਕੇ ਨਾ ਕੋਈ ਵੀ।
ਅੱਛਾ।
ਆਹ ਭਾਵੇਂ 2 ਰੁਪਏ ਲਾਏ, ਕੋਈ ਨਾ ਨੀ ਗੀ, ਵੱਛੀ ਬੜਾ ਮਾਲ ਦੇ ਦਾਂਗੇ।
ਅੱਛਾ, ਫੋਨ ਲਾਵੇ ਅੱਜ ਇੱਕ ਵਾਰੀ ਕੋਈ ਬਸ।
ਕਿਉਂਕਿ ਮੇਰੇ ਕੋਲ ਮਾਲ ਗਾੜੀ ਜਿਹੜਾ ਨਾ ਰਹੇ ਨੇ ਬੰਦੇ ਜਿਹੜੇ ਸਾਡੇ ਪੱਕੇ ਨੇ, ਆਖਣ ਡੇ ਵੀ ਫੜੋ ਫੜੋ, ਬੰਨੀਏ ਕਿੱਥੇ?
ਕਿ ਮਾਲ ਬਾਹਰ ਲਿਆ ਤੇ ਹੁਣ ਜਗ੍ਹਾ, ਗਰਮੀਆਂ 'ਚ ਤੇ ਬੰਦਾ ਇੱਧਰ ਉੱਧਰ ਕਰ ਲੈਂਦਾ, ਸਿਆਲ 'ਚ ਤੇ ਫਿਰ ਸੂਤਰ ਨਹੀਂ ਆਉਂਦਾ ਇਸ ਤਰ੍ਹਾਂ।
ਜਗ੍ਹਾ ਹੈ ਨਹੀਂ। ਆਹ ਫਿਰ ਸਿਆਲ 'ਚ ਤੁਹਾਨੂੰ ਪਤਾ ਕਿੱਥੇ ਬੰਨਣਾ ਕਰਕੇ ਆ ਵੀ ਦੇ ਦੇਣਾ ਮਾਲ ਅੱਜ।
ਅੰਦਰ ਸਾਰਾ ਹੀ ਭਰਿਆ ਵਾ।
ਦੋ ਵੈੜਾਂ ਲਈਆਂ ਪਈਆਂ ਬਾਹਰ ਤੇ ਉਹ ਕਾਹਲੇ ਪੈਣ ਡੇ ਆ।
ਬਾਹਰ ਵੀ ਮਾਲ ਕਹਿੰਦੇ ਕਿ ਲਿਆ ਵਾ, ਬਾਕੀ ਇੱਕ ਵਾਰੀ ਫੋਨ ਲਾਵੇ ਕੋਈ। ਮਾਣ ਤਾਨ ਵਿੱਚੋਂ ਹੋਰ ਹੋ ਜਾਊਗਾ, ਮਾਣ ਤਾਨ ਕਰਕੇ ਕਹਿੰਦੇ ਕਿ ਦੇ ਦੇਣੀ ਆ। ਹੁਣ ਇੱਕ ਹੋਰ ਤੁਹਾਨੂੰ ਗੱਭਣ ਵੈੜ ਤੁਹਾਨੂੰ ਦਿਖਾਉਣੀ ਆ। ਦੱਸੀ ਇਹਦਾ ਕਿੰਨਵਾਂ ਸੂਆ ਜੇ?
ਹਰਪ੍ਰੀਤ, ਵੱਛੀ ਦੇ ਆਰ ਵੇ, ਵੱਛੀ ਦਾ ਕੰਨ ਵੇਖ। ਇਹ ਆ ਵੀ ਚਲੋ ਮੌਸਮ ਕਰਕੇ ਵੈੜ ਮਾਲ ਤਿਆਰ ਨਹੀਂ ਗਾ ਕੀਤਾ ਗਿਆ, ਬੜਾ ਫਰਕ ਪੈਂਦਾ ਮਾਲ ਦਾ।
ਹਾਂਜੀ ਹਾਂਜੀ।
ਇੱਕ ਤੇ ਪੱਠਾ ਤੱਥਾ ਨਹੀਂ, ਅੱਗੇ ਵੀ ਬਾਰ-ਬਾਰ ਗੱਲ ਕਰਾਂਗੇ ਤੇ ਚੰਗੀ ਨਹੀਂ ਲੱਗਦੀ।
ਆਹ ਦੇਖ ਸਕਦੇ, ਤੂੜੀ ਨਿਰੀ ਤੂੜੀ ਆ ਜਿਹੜੀ, ਬਿਲਕੁਲ ਤੂੜੀ।
ਨਿਰੀ ਤੂੜੀ ਸੁੱਕੀ ਹੈ ਨਹੀਂ ਪੱਠੇ।
ਤੇ ਆਹ ਦੇਖ ਸਕਦੇ, ਬੜਾ ਪਿਆਰਾ ਜਿਹਾ ਫੇਸ ਹੈ, ਛੋਟੇ ਛੋਟੇ ਕੰਨ ਆ ਜਿਹੜੇ ਇਹਦੇ, ਤੇ ਕੱਦ ਕਾਠ ਬੋਡੀ weight ਇਹਦਾ ਵੀ ਸੋਹਣਾ ਵਾ।
ਹਾਂਜੀ ਹਾਂਜੀ ਹਾਂਜੀ।
ਥਣ ਵੀ ਇਹਦੇ ਲਾਗੇ ਤਾਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ।
ਬਹੁਤ ਚੰਗੀ ਵੱਛੀ ਆ, ਥਣ ਮੁੱਠੀ ਵਾਲਾ, ਬਹੁਤ ਚੰਗੀ ਚਵਾਈ ਆ।
ਤੇ ਠੀਕ ਹੈ।
ਪਹਿਲੇ ਸੂਏ ਵੈੜ ਨੇ 24-25 ਕਿਲੋ ਦੁੱਧ ਭਰਿਆ ਵਾ।
ਅੱਛਾ।
ਹਾਂਜੀ, ਮੈਂ 25 ਲੀਟਰ ਦੀ ਗਰੰਟੀ ਦਵਾਂਗਾ, 25 ਕਿਲੋ ਦੁੱਧ ਵੈੜ ਭਰੇ।
ਅੱਛਾ, ਪੰਜੀ ਭਰ ਜੂਗੀ।
25 ਨਾ ਭਰੇਗੀ ਵਾਪਸ ਲੈ ਲੂੰਗਾ। ਹਾਂਜੀ, 25 ਕਿਲੋ ਦੁੱਧ ਭਰ ਜੂਗੀ।
ਅੱਛਾ, ਤੋਰ ਦਈਏ ਫਿਰ ਇਹਨੂੰ ਵੀ। ਇਹ ਕਿੰਨਾ ਕੁ ਲੈ ਜੂ ਟਾਈਮ?
ਟਾਈਮ ਇਹਨੇ ਲੈ ਜਾਣੇ 5-7 ਦਿਨ।
5-7 ਦਿਨ ਅਜੇ ਕਹਿੰਦੇ ਕਿ ਲੈ ਜਾਣੇ ਇਹਨੇ। ਬਾਕੀ ਦੁੱਧ ਜਿਹੜਾ 25 ਲੀਟਰ ਕਹਿੰਦੇ ਕਿ ਇਹ ਵੀ ਚਵਾ ਜੂਗੀ, ਚੰਗੀ ਤਿਆਰ ਹੋਣੀ ਹੈ ਇਹ ਵੀ। ਇਹਦਾ ਵੀ ਜਾਇਜ਼ ਜਿਹਾ ਮੁੱਲ ਕਰ ਦਈਏ ਫਿਰ ਆਪਾਂ।
ਹਰਪ੍ਰੀਤ, ਵੱਛੀ ਤੇ ਲੱਖ ਰੁਪਈਏ ਦੇ ਵਿਕਣ ਵਾਲੀ ਆ।
ਹਾਂਜੀ।
ਅੱਜ ਦਾ ਮੁੱਲ ਇਹਦਾ 70,000 ਰੁਪਈਆ।
70,000।
ਹਾਂਜੀ, ਉਹ ਤੋਂ ਮਾਨਤਾਨ ਹੋਏਗਾ।
ਚਲ ਮਾਨਤਨ ਹੋ ਜੂ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਜ਼ਰੂਰ ਜ਼ਰੂਰ ਲਾਓ ਜੀ।
ਠੀਕ ਹੈ ਜੀ, ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਮਿਹਰਬਾਨੀ, ਧੰਨਵਾਦ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀਆਂ ਪਸੰਦ ਕਰਕੇ ਵੇਖ ਕੇ ਫੇਰ ਹੀ ਆਪਣਾ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।